ਮੰਦਰ ਦੇ ਜਾਣ ਪਹਿਲਾਂ, ਮੰਦਰ ਜਾਓ, ਜੁਗ ਜੁਗ ਜਾਓ, ਤੁਹਾਨੂੰ ਮੁਬਾਰਕ ਨੇ, ਜਾਣਾ ਚਾਹੀਦਾ। ਕੋਈ ਮਨਾਹੀ ਨਹੀਂ, ਕਿਸੇ ਨੂੰ ਰੋਕਿਆ ਨਹੀਂ ਵੀ ਮੰਦਰ 'ਚ ਨਹੀਂ ਜਾਣਾ ਚਾਹੀਦਾ। ਭਾਰਤ ਵਾਸੀਓ, ਮੰਦਰ ਦੇ ਜਾਣ ਪਹਿਲਾਂ ਨੌਵਾਂ ਗੁਰੂ ਧਿਆਵਣਾ ਚਾਹੀਦਾ ਹੈ। ਜੰਜੂ ਪਾਣ ਲੱਗਿਆ, ਟਿੱਕਾ ਲਾਉਣ ਲੱਗਿਆ, ਉਹਦਾ ਨਾਮ ਧਿਆਵਣਾ ਚਾਹੀਦਾ ਹੈ। ਗੀਤ ਗੀਤਾ ਗਾਇਤਰੀ ਗਾਣ ਪਹਿਲਾਂ ਉਹਦੇ ਗੀਤ ਨੂੰ ਗਾਵਣਾ ਚਾਹੀਦਾ ਹੈ। ਉਹ ਦਰ ਦੀ ਟੇਕੋ ਜਾਂ ਮੱਥਾ ਭਗਵਾਨ ਅੱਗੇ, ਪਹਿਲਾਂ ਉਹਨੂੰ ਨਿਵਾਉਣਾ ਚਾਹੀਦਾ ਹੈ। ਕਹਿੰਦਾ ਜਦੋਂ ਭਗਵਾਨ ਅੱਗੇ, ਭਗਵਾਨ ਦੀ ਮੂਰਤੀ ਅੱਗੇ ਮੱਥਾ ਟੇਕਦੇ ਆ ਨਾ, ਉਦੋਂ ਨੌਵੇਂ ਪਾਤਸ਼ਾਹ ਨੂੰ ਵੀ ਯਾਦ ਕਰ ਲੈਣਾ ਚਾਹੀਦਾ ਵੀ ਜੇ ਇਹ ਸਾਡੇ ਜੰਜੂ, ਸਾਡੇ ਟਿੱਕੇ ਇਹ ਅੱਜ ਸਲਾਮਤ ਨੇ ਤਾਂ ਨੌਵੇਂ ਪਾਤਸ਼ਾਹ ਕੁਰਬਾਨ ਹੋਏ ਸੀ। ਕੱਲੇ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਨਹੀਂ, ਬੜਾ ਵੱਡਾ ਜ਼ੁਲਮ, ਜਾਣੀ ਔਰੰਗਜ਼ੇਬ ਵਰਗਾ ਬਾਦਸ਼ਾਹ ਧਰਤੀ ਤੇ ਜ਼ੁਲਮੀ ਨਹੀਂ ਕੋਈ ਹੋ ਸਕਦਾ। ਸੁਣ ਰਹੇ ਸੀ ਆਪ, ਜਿਹਨੇ ਆਪਣੇ ਭਰਾਵਾਂ ਦੇ ਕਤਲ, ਪਿਤਾ ਸ਼ਾਹਜਹਾਨ ਵਰਗਿਆਂ ਨੂੰ ਕੈਦ ਵਿੱਚ ਪਾਇਆ, ਭੈਣ ਨੂੰ ਜੇਲ੍ਹ ਵਿੱਚ ਡੱਕ ਕੇ ਤਖਤ ਉੱਤੇ ਕਾਬਜ਼ ਹੋਇਆ ਔਰ ਹਿੰਦੂਆਂ ਦੇ ਉੱਤੇ ਮੌਤ ਦਾ ਸਾਇਆ।